ਤੁਸੀਂ ਵੀ ਮੰਤਰੀ ਰਹੇ ਹੋ, ਤੁਸੀਂ ਵੀ ਐਮਐਲਏ ਰਹੇ ਹੋ, ਆਪੋਜੀਸ਼ਨ ਰਹੇ ਹੋ। ਪਹਿਲੀ ਵਾਰ ਹੋਇਆ ਕਿ ਐਮਐਲਏ ਨੂੰ ਬਾਹਰ ਧੱਕੇ ਮਾਰ ਕੇ ਰੋਕਿਆ ਗਿਆ। ਨਹੀਂ, ਇਹ ਇਹ ਲੋਕਤੰਤਰ ਦਾ ਤਰੀਕਾ ਕਿਆ ਹੈ?
ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਸ਼ੁਰੂ ਹੋਣ ਦੇ ਪਹਿਲੇ ਦਿਨ ਵਿਰੋਧੀ ਧਿਰ ਕਾਂਗਰਸ ਵੱਲੋਂ ਤਿੱਖਾ ਰੁਖ ਅਪਣਾਉਣ ਦੀਆਂ ਦੋ ਵਜ੍ਹਾ ਸਨ। ਇੱਕ ਸੀ ਪਾਣੀਆਂ ਦਾ ਮੁੱਦਾ ਅਤੇ ਦੂਜਾ ਸੀ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਚਰਨਜੀਤ ਸਿੰਘ ਚੰਨੀ ਦਾ ਪਹਿਲਾ ਇਜਲਾਸ। ਚੰਨੀ ਨੇ ਆਪਣਾ ਹਮਲਾਵਰ ਰੁਖ ਇੱਕ ਦਿਨ ਪਹਿਲਾਂ ਹੀ ਜ਼ਾਹਿਰ ਕਰ ਦਿੱਤਾ ਸੀ, ਜੋ ਅੱਜ ਦਿਖਿਆ ਵੀ। ਕਾਂਗਰਸੀਆਂ ਨੇ ਕਾਲੀਆਂ ਪੱਟੀਆਂ ਬੰਨ੍ਹ ਕੇ ਨਾਅਰੇਬਾਜ਼ੀ ਸ਼ੁਰੂ ਕੀਤੀ। ਐਸਵਾਈਐਲ ਦੇ ਮੁੱਦੇ ਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਵਿਧਾਨ ਸਭਾ ਅੰਦਰ ਜਾਣ ਤੋਂ ਰੋਕ ਦਿੱਤਾ। ਸੀਐਮ ਸਾਹਮਣੇ ਚਰਨਜੀਤ ਸਿੰਘ ਚੰਨੀ ਨੇ ਤਲਖੀ ਵਾਲੇ ਲਫ਼ਜ਼ਾਂ 'ਚ ਆਪਣਾ ਵਿਰੋਧ ਦਰਜ ਕਰਵਾਇਆ। ਵਿਰੋਧੀ ਧਿਰ ਇੱਥੇ ਹੀ ਨਹੀਂ ਰੁਕਿਆ। ਵਿਧਾਨ ਸਭਾ ਦੇ ਬਜਟ ਸੈਸ਼ਨ ਦਾ ਪਹਿਲਾ ਦਿਨ ਹੋਣ ਕਾਰਨ ਰਾਜਪਾਲ ਕਪਤਾਨ ਸਿੰਘ ਸੋਲੰਕੀ ਸੰਬੋਧਨ ਕਰ ਰਹੇ ਸਨ। ਜਿੰਨੀ ਦੇਰ ਸੰਬੋਧਨ ਚੱਲਿਆ, ਕਾਂਗਰਸ ਵੱਲੋਂ ਵਿਧਾਨ ਸਭਾ ਅੰਦਰ ਨਾਅਰੇਬਾਜ਼ੀ ਜਾਰੀ ਰਹੀ। ਪਾਣੀਆਂ ਦੇ ਮੁੱਦੇ ਤੇ ਚਰਨਜੀਤ ਸਿੰਘ ਚੰਨੀ ਨੇ ਪੰਜਾਬ ਸਰਕਾਰ ਨੂੰ ਜੰਮ ਕੇ ਘੇਰਿਆ।
इन्होंने जो पंजाब के पानियों के संबंध में स्टैंड लिया है कि एसवाईएल बननी चाहिए और उसका पानी चलना चाहिए, ये गवर्नमेंट का स्टैंड है। हम आज भी इस बात पे कायम है कि पंजाब की एक बूंद भी पानी हम बाहर नहीं जाने देंगे और जो अकाली दल बीजेपी की सरकार ने स्टैंड लिया है उस पे सरकार इस्तीफा दे। ये तो डबल फेस है इनका, ये इनका चेहरा असल में कुछ और है। यहाँ कुर्सी पे बैठकर लोगों को ड्रामा दिखाकर लोगों की भावनाओं से हमेशा से अकाली दल खेलता रहा है।
ਕਾਂਗਰਸ ਦੇ ਵਿਰੋਧ ਦਾ ਜਵਾਬ ਦਿੰਦੇ ਹੋਏ ਮੁੱਖ ਮੰਤਰੀ ਅਤੇ ਡਿਪਟੀ ਸੀਐਮ ਨੇ ਕਿਹਾ ਕਿ ਪੰਜਾਬ ਦਾ ਇੱਕ ਬੂੰਦ ਪਾਣੀ ਵੀ ਕਿਸੇ ਨੂੰ ਨਹੀਂ ਦਿੱਤਾ ਜਾਵੇਗਾ। ਇਸ ਵਿੱਚ ਕਾਂਗਰਸ ਸਿਆਸਤ ਕਰ ਰਹੀ ਹੈ।
ਪਾਣੀਆਂ ਦੀ ਰੱਖਿਆ ਕੀਤੀ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਨੇ ਹੀ ਲੜਾਈਆਂ ਲੜੀਆਂ, ਕਾਂਗਰਸ ਨੇ ਕਦੇ ਲੜਾਈ ਲੜੀ ਨਹੀਂ। ਪਾਣੀ ਖੋਹਣ ਵਾਲੇ ਇਹ ਨੇ।
ਕਾਂਗਰਸ ਡਰਾਮਾ ਕਰ ਰਹੀ ਹੈ। ਸਾਰਾ ਐਸਵਾਈਐਲ ਦਾ ਕੰਮ ਕਾਂਗਰਸ ਨੇ ਸ਼ੁਰੂ ਕੀਤਾ। ਕਾਂਗਰਸ ਨੇ ਗਾਂਧੀ, ਇੰਦਰਾ ਗਾਂਧੀ ਤੋਂ ਲੈ ਕੇ ਅੱਜ ਤੱਕ ਜੋ ਐਸਵਾਈਐਲ ਦਾ ਬ- ਬਣਿਆ ਹੈ, ਉਹ ਕਾਂਗਰਸ ਨੇ ਕੀਤਾ ਹੈ। ਹੁਣ ਜਾਣ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ। ਅਕਾਲੀ ਦਲ ਨੇ ਸਦਾ ਲੜਾਈ ਲੜੀ ਹੈ ਤੇ ਲੜਦੀ ਰਹੂਗੀ। ਇੱਕ ਬੂ- ਬੂੰਦ ਪਾਣੀ ਦਾ ਪੰਜਾਬ ਤੋਂ ਬਾਹਰ ਨਹੀਂ ਜਾਊਗਾ।
ਸਾਲ ਉੱਨੀ ਸੌ ਪਚਵੰਜਾ 'ਚ ਸਮਝੌਤਾ ਹੋਇਆ ਕਿ ਪੰਜਾਬ ਦੀਆਂ ਨਦੀਆਂ ਦਾ ਪਾਣੀ ਰਾਜਸਥਾਨ ਤੇ ਦਿੱਲੀ ਨੂੰ ਦਿੱਤਾ ਜਾਵੇਗਾ। ਉੱਨੀ ਸੌ ਛਿਆਹਠ 'ਚ ਪੰਜਾਬ ਅਤੇ ਹਰਿਆਣਾ ਵੱਖ-ਵੱਖ ਸੂਬੇ ਬਣਾ ਦਿੱਤੇ ਗਏ। ਉੱਨੀ ਸੌ ਅੱਸੀ 'ਚ ਐਸ ਵਾਈ ਐਲ ਯਾਨੀ ਸਤਲੁਜ ਯਮੁਨਾ ਲਿੰਕ ਨਹਿਰ ਦੀ ਉਸਾਰੀ ਸ਼ੁਰੂ ਹੋਈ ਅਤੇ ਕਾਫੀ ਹੱਦ ਤੱਕ ਕੰਮ ਪੂਰਾ ਵੀ ਕਰ ਲਿਆ ਗਿਆ। ਵਿਵਾਦ ਤੋਂ ਬਾਅਦ ਨਹਿਰ ਦੀ ਉਸਾਰੀ ਦਾ ਕੰਮ ਠੱਪ ਹੋ ਗਿਆ। ਇਸ ਤੋਂ ਬਾਅਦ ਸੁਪਰੀਮ ਕੋਰਟ ਨੇ ਕੰਮ ਪੂਰਾ ਕਰਾਉਣ ਲਈ ਕੇਂਦਰੀ ਏਜੰਸੀ ਨੂੰ ਹੁਕਮ ਦਿੱਤਾ। ਕੋਈ ਰਾਹ ਨਾ ਬਚਣ ਤੇ ਸਾਲ ਦੋ ਹਜ਼ਾਰ ਚਾਰ 'ਚ ਕੈਪਟਨ ਸਰਕਾਰ ਨੇ ਵਿਧਾਨ ਸਭਾ 'ਚ ਪਾਣੀ ਨਾ ਦੇਣ ਦੇ ਹੱਕ 'ਚ ਮਤਾ ਪਾਸ ਕਰਵਾ ਲਿਆ। ਇਸ ਮਸਲੇ ਤੇ ਹਰਿਆਣਾ ਨੇ ਮੁੜ ਸੁਪਰੀਮ ਕੋਰਟ ਦਾ ਦਰ ਖੜਕਾਇਆ। ਅੱਜ ਯਾਨੀ ਅੱਠ ਮਾਰਚ ਤੋਂ ਸੁਪਰੀਮ ਕੋਰਟ 'ਚ ਇਸ ਮਸਲੇ ਤੇ ਸੁਣਵਾਈ ਫਿਰ ਸ਼ੁਰੂ ਹੈ।